ਵੀਰੇ, ਆਪਾਂ ਲੈ ਗਏ ਪੰਜ ਤੋਂ ਛੇ ਚੀਜ਼ਾਂ। ਟਰੈਕਟਰ ਹੀ ਆਪਣੇ ਕੋਲੇ ਸਾਰੇ ਭੰਤੇ ਹੀ ਆ, ਜੇ ਕਿਸੇ ਵੀਰ ਭਾਈ ਨੇ ਲੈਣੇ ਆ, ਮਹਿੰਗੇ ਵੀ ਆ ਤੇ ਸਸਤੇ ਵੀ ਆ। ਤੇ ਉੱਤੇ ਸਕਰੀਨ ਤੇ ਆਪਣਾ ਨੰਬਰ ਆ ਗਿਆ, ਮੁੱਢ ਫੋਟੋ ਤੇ ਪਹਿਲੀ ਵਾਲੀ ਤੇ ਚੱਲੀ ਜਾਂਦਾ ਨੰਬਰ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਇਸ ਨੰਬਰ ਤੇ, ਕਿਹਨੇ ਐਡ ਲਵਾਉਣੀ ਹੁੰਦੀ ਆ। ਤੇ ਆਪਣਾ ਗਰੁੱਪ ਵੀ ਚੱਲਦਾ AULAKH VLOG, ਉਹਦੇ 'ਚ ਪਾ ਦਿਆ ਕਰੋ ਗਰੁੱਪ 'ਚ, ਤੇ ਉੱਥੋਂ ਆਪਾਂ ਚੱਕ ਕੇ ਐਡ ਲਾ ਦਿੰਦੇ ਆ। ਵੀਰੇ, ਅਰਜਨ ਆ ਛੇ ਸੌ ਪੰਜ, ਦੋ ਹਜ਼ਾਰ ਤਿੰਨ ਮਾਡਲ ਆ ਤੇ ਪੂਰਾ ਸਾਫ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕਿਤੋਂ ਮਰਗਾੜ ਸ਼ਗਾੜ ਨਹੀਂ, ਗਲੇ ਵੇ ਛਤਰੀ ਲੱਗੀ ਵੀ ਆ, ਸ਼ੋ ਵੀਰਾਂ ਨੇ ਲਾ ਕੇ ਰੱਖੀ ਵੀ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਉੱਤੇ ਨੰਬਰ ਆ ਗਿਆ, ਸਕਰੀਨ ਤੇ ਚੱਲੀ ਜਾਂਦਾ। ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਦੋ ਹਜ਼ਾਰ ਤਿੰਨ ਮਾਡਲ ਅਰਜਨ ਆ ਤੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਟਾਇਰ ਮਗਰਲੇ ਨਵੇਂ, ਮੂਹਰਲੇ ਪੰਜਾਹ ਪੈਸੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਵੀਰੇ, ਆ ਬਵੰਜਾ ਦਸ ਜੌਂਡੀਅਰ ਆ, ਬਵੰਜਾ ਦਸ ਜੌਂਡੀਅਰ, ਦੋ ਹਜ਼ਾਰ ਬਾਈ ਮਾਡਲ ਆ ਤੇ ਪੂਰਾ ਵਧੀਆ ਟਰੈਕਟਰ, ਬਿਲਕੁਲ ਨਵਾਂ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰੈਕਟਰ ਆ, ਬਵੰਜਾ ਦਸ ਜੌਂਡੀਅਰ, ਦੋ ਹਜ਼ਾਰ ਬਾਈ ਮਾਡਲ ਆ ਤੇ ਅੱਠ ਲੱਖ ਵੀਰ ਮੰਗ ਕਰਦੇ ਇਹਦੀ, ਤੇ ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ ਅੱਠ ਲੱਖ ਤੋਂ। ਤੇ ਟਰੈਕਟਰ ਜਮ ਬਹੁਤ ਸਾਫ਼ ਤੇ ਨਵਾਂ ਟਰੈਕਟਰ ਪਿਆ ਜਮਾਂ, ਦੋ ਹਜ਼ਾਰ ਬਾਈ ਮਾਡਲ ਤੇ ਥ੍ਰੀ ਸਪੀਡ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ ਦੋ ਹਜ਼ਾਰ ਬਾਈ ਮਾਡਲ, ਡੈਕ ਨਾਲ ਲੱਗਿਆ, ਡੈਕ ਡੈਕ ਸਭ ਕੁਝ ਨਾਲ ਦੇਵਾਂਗੇ ਤੇ ਅੱਠ ਲੱਖ ਮੰਗ ਕਰਦੇ ਦੋ ਹਜ਼ਾਰ ਬਾਈ ਮਾਡਲ ਦੀ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਸਾਰੀ ਜਾਣਕਾਰੀ ਲੈਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਪੂਰਾ ਵਧੀਆ ਟਰੈਕਟਰ ਆ ਬਿਲਕੁਲ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਸਵਾਰ ਕੇ ਫੋਟੋਆਂ ਵੇਖਣੀਆਂ ਇਹਦੀਆਂ ਤੇ ਤੁਸੀਂ ਫੋਨ ਲਾ ਕੇ ਇਹਨਾਂ ਨੂੰ ਤੇ ਫੋਟੋਆਂ ਮੰਗਾ ਸਕਦੇ ਆ। ਦੋ ਹਜ਼ਾਰ ਬਾਈ ਮਾਡਲ ਦੀਆਂ, ਬਵੰਜਾ ਦਸ ਟਰੈਕਟਰ ਆ ਇਹ। ਤੇ ਵੀਰੇ, ਅੱਠ ਸੌ ਪਚਵੰਜਾ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਪੂਰਾ ਸਾਫ ਤੇ ਸੁੱਕਾ ਪਿਆ ਟਰੈਕਟਰ ਆ, ਬਹੁਤ ਘੱਟ ਚੱਲਿਆ, ਉੱਨੀ ਮਾਡਲ ਟਰੈਕਟਰ ਆ ਇਹ। ਅਲਾਏ ਵੀਲ ਲੱਗੇ ਆ ਤੇ ਵੇਟਾਂ ਵਾਲਾ, ਕਿਹੜੇ ਵੇਟ ਲੱਗੇ ਆ, ਵੀਲਾਂ ਵਾਲੇ ਲੱਗੇ ਆ ਵੇਟ। ਤੇ ਜੇ ਉੱਨੀ ਮਾਡਲ ਆ ਤੇ ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਦੋ ਹਜ਼ਾਰ ਉੱਨੀ ਮਾਡਲ ਆ ਇਹ ਤੇ ਟਰੈਕਟਰ ਬਹੁਤ ਵਧੀਆ। ਜੇ ਕਿਸੇ ਵੀਰ ਭਾਈ ਨੇ, ਟਾਇਰ ਨੱਬੇ ਪੈਸੇ ਪਏ ਇਹਦੇ ਤੇ ਮੂਹਰਲੇ ਵੀ ਟਾਇਰ ਅੱਸੀ ਨੱਬੇ ਪੈਸੇ ਪਏ ਆ, ਮਗਰਲੇ ਵੀ ਨੱਬੇ ਕੁ ਪੈਸੇ ਟਾਇਰ ਆ। ਉੱਨੀ ਮਾਡਲ ਆ ਦੋ ਹਜ਼ਾਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ, ਸਾਫ ਟਰੈਕਟਰ ਪਿਆ ਤੇ ਜੇ ਕਿਸੇ ਕੋਕਾ ਪੀਸ ਟਰੈਕਟਰ ਆ।
ਤੇ ਟਾਇਰ ਮੂਹਰਲੇ ਨਵੇਂ ਆ, ਮਗਰਲੇ ਵੀ ਨਵੇਂ ਆ। ਦੋ ਹਜ਼ਾਰ ਉੱਨੀ ਮਾਡਲ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਛਤਰੀ ਲੱਗੀ, ਡੈਕ ਲੱਗਿਆ, ਸਭ ਕੁਝ ਨਾਲ ਹੀ ਦੇਵਾਂਗੇ। ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ ਇਹ ਟਰੈਕਟਰ ਅਰਜਨ ਛੇ ਸੌ ਪੰਜ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੂਰਾ ਸਾਫ ਆ, ਸੁੱਕਾ ਪਿਆ ਤੇ ਟਾਇਰ ਮਗਰਲੇ ਪੰਜਾਹ ਕੁ ਪੈਸੇ ਆ ਤੇ ਮੂਹਰਲੇ ਟਾਇਰ ਵੀ ਸੱਤਰ ਕੁ ਪੈਸੇ ਆ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਸੰਪਰਕ ਕਰ ਲਓ। ਰੰਗ ਬਹੁਤ ਵਧੀਆ ਪਿਆ ਟਰੈਕਟਰ ਦਾ, ਦੋ ਹਜ਼ਾਰ ਗਿਆਰਾਂ ਮਾਡਲ ਦਾ, ਰੰਗ ਜਮਾਂ ਨਵੇਂ ਵਰਗਾ, ਬੈਟਰੀ ਸਾਈਡ 'ਤੇ ਕੱਢੀ ਬਕਸਾ ਤੇ ਛਤਰੀ ਲੱਗੀ ਵੀ ਹੈ ਟਰੈਕਟਰ ਦੇ ਉੱਤੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਵੀਰ ਦਾ ਸੰਪਰਕ ਕਰ ਸਕਦੇ ਆ। ਰੇਟ ਦੱਸਿਆ ਨਹੀਂ ਦੋ ਹਜ਼ਾਰ ਗਿਆਰਾਂ ਮਾਡਲ ਅਰਜਨ ਦਾ, ਤੇ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ ਰੇਟ ਇਹਦਾ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਕੋਕਾ ਪੀਸ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਗਿਆਰਾਂ ਮਾਡਲ। ਵੀਰੇ ਦੋ ਹਜ਼ਾਰ ਇੱਕ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਮੂਹਰਲੇ ਟਾਇਰ ਨਵੇਂ ਆ ਦੋ ਹਜ਼ਾਰ ਇੱਕ ਮਾਡਲ ਦੇ, ਸੋਨਾਲੀਕਾ ਸੱਤ ਸੌ ਪੰਜਾਹ ਦੇ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਅੱਧੇ ਕਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਵੀ ਟਰੈਕਟਰ ਪੂਰਾ ਸਾਫ ਤੇ ਸੁੱਕਾ ਪਿਆ ਤੇ ਮਰਗਾੜ ਨਵੇਂ ਲੱਗੇ ਵੇ ਆ। ਆਹ ਪਲੇਟ ਆ ਟਰੈਕਟਰ ਦੀ, ਫੋਟੋ ਵੀਡੀਓ ਘਰਿਆਰ ਕੇ ਤੇ ਸਾਰੀ ਪਲੇਟ ਪੜ੍ਹ ਸਕਦੇ ਆ ਸੱਤ ਸੌ ਪੰਜਾਹ ਸੋਨਾਲੀਕੇ ਦੀ। ਤੇ ਇੱਕ ਲੱਖ ਤੇ ਇਕਾਨਵੇਂ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਇੱਕ ਇਕਾਨਵੇਂ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਪਾਵਰ ਸਟੀਅਰਿੰਗ ਨਹੀਂ, ਸਿੰਪਲ ਟਰੈਕਟਰ ਆ ਤੇ ਮੂਹਰਲੇ ਟਾਇਰ ਨਵੇਂ ਆ ਦੋ ਹਜ਼ਾਰ ਇੱਕ ਮਾਡਲ ਦੇ ਤੇ ਲਿਫਟ ਪੰਪ ਨਵਾਂ ਲੱਗਿਆ ਵਾ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ ਤੇ ਸੁੱਕਾ ਪਿਆ, ਲੀਕ ਕਿਤੋਂ ਨਹੀਂ। ਤੇ ਮਰਗਾੜ ਵੀ ਜਮਾਂ ਨਵੇਂ ਲੱਗੇ ਵੇ, ਮਗਰਲੇ ਡਿੱਪਰ ਛਿੱਪਰ ਲੱਗੇ ਵੇ ਆ ਤੇ ਪੰਜਾਹ ਕੁ ਪੈਸੇ ਟਾਇਰ ਮਗਰਲੇ ਆ ਤੇ ਇੱਕ ਲੱਖ ਇਕਾਨਵੇਂ ਹਜ਼ਾਰ ਰੁਪਈਆ ਮੰਗ ਕਰਦੇ, ਮੂਹਰਲੇ ਟਾਇਰ ਨਵੇਂ ਆ। ਤੇ ਦੋ ਹਜ਼ਾਰ ਇੱਕ ਮਾਡਲ ਸੋਨਾਲੀਕਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰੈਕਟਰ ਆ, ਪੂਰਾ ਸਾਫ ਤੇ ਸੁੱਕਾ ਪਿਆ ਤੇ ਬਹੁਤ ਵਧੀਆ ਟਰੈਕਟਰ ਆ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਵੀਰ ਨਾਲ ਸੰਪਰਕ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।